ਇਹ ਪੰਜਾਬ ਦੇ ਵਿੱਚ ਪਹਿਲਾਂ ਹੋਰ ਬੜੀਆਂ ਮੁਸੀਬਤਾਂ ਸੀ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਮੁਸੀਬਤ ਨਾਲ ਕਿਵੇਂ ਟੈਕਲ ਕੀਤਾ ਜਾਏ, ਇਸ ਮਾਫੀਆ ਨਾਲ ਕਿਵੇਂ ਨਿਬੜਾਂਗੇ। ਮੈਨੂੰ ਨਹੀਂ ਲੱਗਦਾ ਇੰਨੀ ਸੰਗਤ ਬੈਠੀ ਹੈ ਜਾਂ ਸੋਸ਼ਲ ਮੀਡੀਆ, ਮੈਂ ਕਹੂੰਗਾ ਕੋਈ ਹੱਥ ਖੜਾ ਕਰਕੇ ਕਹਿ ਦੇ ਕਿਸੇ ਕੋਲੇ ਹੱਲ ਨਹੀਂ ਹੋਣਾ। ਤੇ ਸੋਸ਼ਲ ਮੀਡੀਆ ਇੱਕ ਦੋ ਨਿਊਜ਼ ਚੈਨਲਾਂ ਨੂੰ ਛੱਡ ਕੇ ਉਸ ਬੰਦੇ ਦਾ ਫੈਨ ਬਣਨ ਦੀ ਵੇਟ ਕਰਦਾ ਕਿ ਕਦੋਂ ਇਹ ਮਰੂਗਾ, ਇਹਦੇ ਅਸੀਂ ਫੈਨ ਬਣਾਂਗੇ, ਇਹ ਤੇ ਕੰਟਰੋਵਰਸੀ ਕਰਾਂਗੇ, ਇਹਨੂੰ ਕੋਈ ਕੱਖ ਬੋਲੂਗਾ ਉਹਨੂੰ ਗਾਲਾਂ ਕੱਢਾਂਗੇ, ਅਸੀਂ ਮਸ਼ਹੂਰ ਹੋਵਾਂਗੇ। ਵਰਿੰਦਰ ਸਿੰਘ ਘੁੰਮਣ ਦੀ ਮੌਤ ਨੂੰ ਮੈਂ ਉਹ ਮੰਨਦਾ, ਜਦੋਂ ਮੌਤ ਦੀ ਖਬਰ ਅਜੇ ਆਈ ਸੀ, ਮੀਡੀਆ ਮੇਰੇ ਘਰ ਬੈਠਾ ਸੀ। ਮੈਂ ਇਹਨੂੰ ਇੱਕ ਉਸ ਫੌਜੀ ਦੀ ਨਜ਼ਰ ਵੱਲੋਂ ਵੇਖਦਾ ਜਿਹਨੂੰ ਸਰਹੱਦ ਤੇ ਜੰਗ ਲੜਨ ਲੱਗੇ ਪਰਮਵੀਰ ਚੱਕਰ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹਦੀ ਮੌਤ ਤੇ ਕੋਈ ਇਲਜ਼ਾਮ ਲਾ ਕੇ ਚੱਕਰ ਵਾਪਸ ਲੈ ਲਿਆ ਜਾਂਦਾ। ਸਟੀਰੋਇਡ ਲੈਂਦਾ ਸੀ, ਬਾਡੀ ਬਿਲਡਰ ਸੀ, ਮਰ ਗਿਆ। ਹਜ਼ਾਰਾਂ ਮੌਤਾਂ ਹੁੰਦੀਆਂ ਨੇ, ਇੱਥੇ ਥੋੜੀ ਜਿਹੀ ਸੰਗਤ ਇਕੱਠੇ ਹੋਏ ਆ, ਇੱਕ ਅੱਧੇ ਨੂੰ ਮਰਕਤ ਦਾ ਸੁਨੇਹਾ ਆਇਆ ਹੋਊਗਾ ਵੀ ਫਲਾਣਾ ਚੱਲ ਹਸਪਤਾਲ 'ਚ ਆ ਬਾਈ, ਮੈਂ ਉੱਧਰ ਜਾਣਾ, ਸ਼ਾਇਦ ਪੂਰਾ ਹੋ ਗਿਆ। ਕਿ ਉਹ ਵੀ ਸਟੀਰੋਇਡ ਲੈਂਦੇ ਨੇ। ਉਹ ਦੁੱਧ ਦਾ ਕੰਮ ਕਰਦਾ ਸੀਗਾ, ਡੇਅਰੀ ਫਾਰਮ ਸੀਗਾ, ਦੁੱਧ ਨੂੰ ਪ੍ਰਮੋਟ ਕਰਦਾ ਸੀ, ਜਵਾਨੀ ਨੂੰ ਪ੍ਰਮੋਟ ਕਰਦਾ ਸੀ। ਮੈਂ ਸਿਰਫ ਉਹਨੂੰ ਇਸ ਕਰਕੇ ਜਾਣਦਾ ਸੀ ਕਿ ਉਹ 6.5 ਫੁੱਟ ਦਾ ਇੱਕ ਬੰਦਾ ਜਿਹਦਾ ਬੜਾ ਸੋਹਣਾ ਸਰੀਰ ਹੈ। ਮੇਰੀ ਕੋਈ ਬਾਹਲੀ ਦੋਸਤੀ ਨਹੀਂ ਸੀ ਘੁੰਮਣ ਨਾਲ, ਮਿਲਦੇ ਸੀ, ਸਤਿ ਸ੍ਰੀ ਅਕਾਲ ਬੁਲਾਉਂਦੇ ਸੀ, ਵਧੀਆ ਸੀਗਾ। ਮੈਨੂੰ ਲੱਗਦਾ ਸੀ ਇਹ ਬੰਦਾ ਵਧੀਆ, ਮੈਂ ਫਿਟਨੈਸ ਦੇ ਵਿੱਚ ਹੈਗਾ, ਮੈਂ ਇਹ ਤੋਂ ਕੋਈ ਗਿਆਨ ਲੈ ਸਕਦਾ। ਤੇ ਇਹੀ ਗਿਆਨ ਜਿਹੜਾ ਉਹਨੇ ਮੈਨੂੰ ਤਰੀਕੇ ਨਾਲ ਦੇਣਾ ਸੀ, ਮੈਂ ਕਿਸੇ ਡਾਕਟਰ ਤੋਂ ਜਾ ਕੇ ਪੁੱਛਦਾ, ਪਹਿਲਾਂ ਤਾਂ ਮੇਰਾ 30-35 ਹਜ਼ਾਰ ਦਾ ਬਿੱਲ ਬਣਦਾ। ਮੇਰੇ ਮਦਰ ਬਿਮਾਰ ਸੀਗੇ, ਮੈਂ ਇੱਕ ਹਸਪੀਟਲ ਲੈ ਗਿਆ ਉਹਨਾਂ ਨੂੰ, ਪੈਰਾਲਾਈਜ਼ ਅਟੈਕ ਹੋਇਆ ਸੀਗਾ ਤੇ ਡਾਕਟਰ ਕਾਫੀ ਅੱਛੇ ਫੈਨ ਬਣ ਗਏ, ਸਾਰਾ ਹੋ ਗਿਆ। ਤੇ ਉਹਨਾਂ ਨੇ ਦੱਸਿਆ, ਅੰਦਰਲੀਆਂ ਗੱਲਾਂ ਚੱਲ ਪੈਂਦੀਆਂ, ਕਿ ਸਾਡੇ ਐਮਰਜੈਂਸੀ ਦੇ ਦਰਵਾਜ਼ੇ ਦੇ ਵਿੱਚੋਂ ਜਿਹੜਾ ਐਂਟਰ ਹੁੰਦਾ, ਸਾਨੂੰ ਇੱਕ ਟਾਰਗੇਟ ਦਿੱਤਾ ਗਿਆ ਕਿ ਉਹ ਠੀਕ ਠਾਕ ਹੈਗਾ ਤਾਂ ਘੱਟੋ ਘੱਟ 39,000 ਦਾ, 39,000 ਦਾ ਬਿੱਲ ਬਣਾਏ ਬਿਨਾਂ ਉਹਨੂੰ ਬਾਹਰ ਨਹੀਂ ਜਾਣ ਦੇਣਾ। ਹੁਣ ਕੋਈ ਰਿਕਸ਼ੇ ਵਾਲਾ ਜਾਂ ਆਮ ਬੰਦਾ ਐਮਰਜੈਂਸੀ ਦੇ ਗੇਟ 'ਚ ਕਿਵੇਂ ਲੰਘੂਗਾ? ਜੋ ਆਰਐਮਪੀ ਡਾਕਟਰਾਂ ਕੋਲ ਜਾਂਦਾ ਹੈ, ਜਿਹੜੇ ਬਾਹਰ ਦੁਕਾਨਾਂ ਖੋਲ੍ਹੀ ਬੈਠੇ ਨੇ, ਉਹਨਾਂ ਨੂੰ ਟੀਕੇ ਡੋਜ਼ਾਂ ਦਾ ਹੀ ਨਹੀਂ ਪਤਾ। ਤੁਸੀਂ ਇਨਡਾਇਰੈਕਟਲੀ ਤੁਹਾਡੀ ਜ਼ਿੰਦਗੀ ਦਾ ਐਂਡ ਕਰਦੇ ਹੋ, ਕਿਸੇ ਨੂੰ ਕਿਡਨੀ, ਕਿਸੇ ਨੂੰ ਲੀਵਰ, ਕਿਸੇ ਨੂੰ ਕੁਛ ਨਾਲ। ਉਹ ਤੁਹਾਨੂੰ ਬਿਮਾਰੀਆਂ ਨਹੀਂ ਦਿੰਦੀਆਂ। Very high dose of medicine ਜਿਹੜੀ ਬਿਨਾਂ ਨੌਲੇਜ ਤੋਂ ਡਾਕਟਰ ਨੂੰ ਤੁਹਾਡੇ ਅੰਦਰ ਇੰਜੈਕਟ ਕੀਤੀ ਜਾਂਦੀ ਹੈ, ਤੁਹਾਡੇ ਕਿਡਨੀਆਂ ਡੈਮੇਜ ਕਰਦੀ ਹੈ। ਮੇਰੇ ਮਦਰ ਨਾਲ ਐਵੇਂ ਹੋਇਆ।